ਸਾਰੇ ਵੀਰ ਭੈਣਾਂ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਹੋਰ ਸਾਰੇ ਠੀਕ ਠਾਕ ਜੀ? ਐਂ ਸਾਡੀ ਕਾਟੋ ਖੇਡਦੇ ਫਿਰਦੇ ਆ, ਕਦੇ ਇੱਧਰ ਨੂੰ ਕਦੇ ਉੱਧਰ ਨੂੰ। ਲਓ ਜੀ, ਸਾਡੀ ਕਾਟੋ ਖੇਡਦੀ ਫਿਰਦੀ, ਕਹਿੰਦੀ ਮੈਨੂੰ ਕਹਿੰਦੀ ਬਾਹਰ ਕੱਢ, ਚੜ੍ਹ ਗਈ ਗੇਟ ਤੇ। ਬਾਪੂ ਕੋਲ ਲੈਣ ਆਈ ਆਪਾਂ ਮੂੰਗਫਲੀ, ਬਹੁਤ ਵਧੀਆ ਮੂੰਗਫਲੀ ਗੱਚ ਕੇ ਰਿਉੜੀਆਂ। ਲੋਹੜੀ ਦਾ ਟਾਈਮ ਆ ਗਿਆ ਮੂਹਰੇ, ਮਹੀਨਾ ਰਹਿ ਗਿਆ।
ਆ ਭਾਈ ਮੂੰਗਫਲੀ ਕਹਿੰਦਾ
ਖਰਾਬ ਹੋ ਗਈ।
ਆਹੋ ਨਾ ਖਤਰੇ ਵਿਚਾਰੇ
ਚਾਦਰ ਆ ਗਿਆ ਆਪਣੇ ਘਰੇ।
ਉਹਦਾ ਵੀਰ ਕਹਿੰਦਾ ਥੋੜਾ ਘਰ ਲੋਹਾ ਘਟਿਆ ਹੋਇਆ ਹੈ। ਆ ਤਾਂ ਨਹੀਂ ਤੁਹਾਡਾ ਸੱਤਰ ਹਜ਼ਾਰ ਦਾ ਸਮਾਨ ਹੋਣਾ ਪਿਆ ਵੀ ਆ।
ਲਾ ਦੇਖੋ ਜੀ ਕਿੰਨਾ ਤਕੜਾ ਖਾ ਰਿਹਾ ਬਿਸਕੁਟ ਐ ਟੌਰ ਨਾਲ, ਨਾਲੇ ਐਨ ਸੇਵਾ ਪੂਰੀ ਕਰਦੇ ਨੇ ਵੀਰ ਉਹਨੇ ਦੁਕਾਨਾਂ ਵਾਲੇ। ਖੇਤਾਂ 'ਚ ਰਹਿੰਦਾ ਇਹ ਵਿਚਾਰਾ, ਉਰੀ ਰਹਿੰਦਾ। ਲਓ ਜੀ, ਹਾਂ ਜੀ, ਆਪਣੇ ਲਾਏ ਹੋਏ ਨੇ ਮੋਟਰ ਤੇ ਬਾਂਸ, ਬਹੁਤ ਵਧੀਆ ਬਾਂਸ ਹੋਏ ਹੋਏ ਨੇ। ਤੇ ਆਹ ਆਪਾਂ ਖੂਹ 'ਤੇ ਲਾਏ ਹੋਏ ਆ ਜੀ ਖੁੰਡ, ਜਾਂ ਪੁਰਾਣੇ ਬਜ਼ੁਰਗ ਬਲਦਾਂ ਨਾਲ ਪਾਣੀ ਕੱਢਦੇ ਹੁੰਦੇ ਸੀ, ਉਹਦੀ ਯਾਦਗਿਰੀ ਆਪਾਂ ਸਾਂਭੀ ਪਈ ਆ ਖੁੰਡ। ਤੇ ਲਾਲ ਡੱਬੇ ਨੇ ਇਹਦੇ ਪਾਣੀ ਕੱਢਣ ਵਾਲੇ, ਇਹ ਲਾ ਬਲਦ ਹੱਕਦੇ ਹੁੰਦੇ ਸੀ। ਧੁੰਦ ਬਹੁਤ ਜ਼ਿਆਦਾ ਉਤਰਿਆ ਜੀ ਸ਼ਾਮ ਦੇ ਟਾਈਮ। ਲਸਣ ਵੀ ਵਧੀਆ ਹੋ ਗਿਆ ਤੇ ਮੇਥੇ ਵੀ ਬਹੁਤ ਵਧੀਆ ਹੋਏ ਹੋਏ ਨੇ। ਇੱਧਰ ਲਾਏ ਹੋਏ ਆਪਾਂ ਜੀ ਸਰ੍ਹੋਂ, ਇਹ ਘਾਣੀ ਕੱਢਣ ਵਾਸਤੇ। ਉਹ ਥਾਈਂ ਜੀ ਕਿਆਰੀ ਤੱਕਰ, ਇਹ ਸਾਰੀ ਕਿਆਰੀ ਸਰ੍ਹੋਂ ਬੀਜੀ ਹੋਈ ਆ ਘਾਣੀ ਵਾਸਤੇ। ਪਨੀਰੀ ਲਾਈ ਹੋਈ ਆ ਜੀ ਪਿਆਜ਼ ਵਾਲੀ, ਬਹੁਤ ਵਧੀਆ, ਪਰ ਥੋੜ੍ਹੀ ਸੰਗਲੀ ਜੀ ਆ।
ਵੱਟ ਤੇ ਲੈ ਆਏ ਮੂਲੀਆਂ ਤੇ ਸ਼ਗਮਲ ਵੀਰ ਹੋਣੀ ਲੈ ਜਾਂਦੇ ਨੇ ਮੂਲੀਆਂ। ਆਇਆ ਵੀ ਚਲੋ ਵਧੀਆ, ਅਗਲਾ ਖਾ ਲੈਂਦਾ ਮੂਲੀਆਂ ਤੋੜ ਕੇ ਚਾਰ ਕੁ ਨਾਲ ਸਾਗ ਮੁੱਲ। ਬਹੁਤ ਵਧੀਆ ਸਾਗ ਮੁੱਲ ਹੋਏ ਨੇ। ਆਹ ਦੇਖ ਲਓ, ਸਾਗ ਮੁੱਲ ਬੜਾ ਹੋ ਗਿਆ ਪੱਕ ਕੇ। ਇੱਧਰ ਬਰਸੀਨ ਦੇ ਨਾਲ ਵੱਡੇ ਵੱਢ ਕੇ ਲਵੇ ਲਵੇ ਸਾਗ ਮੁੱਲ ਨੇ, ਵਿੱਚੇ ਮੂਲੀਆਂ। ਦਿਨ ਛਿਪਣ ਲੱਗ ਗਿਆ ਹੁਣ, ਧੁੰਦ ਉਤਰ ਆਈ ਬਹੁਤ ਜ਼ਿਆਦੇ। ਤੇ ਆਹ ਆਪਾਂ ਇਹ ਕਣਕ ਵਿੱਘੇ ਚ ਲਾਈ ਹੋਈ ਆ ਤੇ ਨਾ ਇਹ 'ਚ ਯੂਰੀਆ ਨਾ ਰੇਹ ਪਾਉਣੇ ਆਪਾਂ, ਸਪਰੇਅ ਸਪਰੂ ਕੁਛ ਨਹੀਂ ਕਰਦੇ, ਫਿਰ ਵੀ ਇੱਕ ਵਿੱਘੇ 'ਚੋਂ ਤੇਰਾਂ ਕੁਆਂਟਲ ਨਿਕਲ ਆਉਂਦੀ ਆ ਕਣਕ। ਕਾਟੋ ਸਾਡੀ ਖੇਡ ਰਹੀ ਹੈ ਬਤਾਊਂ ਨਾਲ, ਹੁਣ ਉਹ ਰੱਖਿਆ ਕਾਟੋ। ਲੁਕਣ ਮੀਚੀਆਂ।
ਬਸ ਤੇ ਵੀ ਇੰਨਾ ਪਿੱਛੇ ਮੈਂ ਬਾਹਰ ਫੇਰ ਕੱਢ ਨਹੀਂ ਹੋਣਾ। ਤੇ ਮੈਂ ਰੁਕ ਜਾ, ਮੈਂ ਬਾਹਰ ਜਾਣਾ ਇੱਥੇ, ਫਿਰ ਮੈਂ ਕੱਢ ਕੇ ਆਉਣਾ। ਰੁਕ ਜਾ, ਜੱਪੂ ਪਰੇ ਆ ਜਾ।
ਉੱਪਰ ਇੱਕ ਮੂਧਾ ਮਾਰਦਾ ਜੀ। ਹਾਂ ਬਸ, ਹਾਂ ਬਸ।
ਫਿਰ ਫਿਰ ਤਾਂ ਉੱਥੇ ਫਿਰ ਤਾਂ ਨਹੀਂ, ਹਜੇ ਤਾਂ ਉੱਥੇ ਫੜ
ਇਹ ਬਾਂਗ ਦਿੰਦਾ ਮੁਰਗਾ,
ਨਹੀਂ, ਉਹ ਡੱਬਾ ਚੱਲ ਐ ਉੱਪਰ ਰੱਖਿਆ ਜਾਂਦਾ, ਸਰ ਜਾਂਦਾ।
ਦੇਸੀ ਮੁਰਗੇ ਨੇ, ਮੁਰਗੀਆਂ ਨੇ।
ਬਸ ਫਿਰ ਬਾਅਦ ਦੇ ਵਿੱਚ ਉੱਥੇ ਹੀ ਰੱਖਿਆ ਜਾਊਗਾ ਸਾਈਡ ਤੇ।
ਇੱਧਰ ਬਣਾਉਣੀ ਆ ਕਿੱਥੇ ਮੋਟਰ ਦਾ ਆਉਣ ਲੱਗਿਆ ਹੈ।
ਬਸ ਆ ਸਰ ਆਹ ਨਾਲ ਹੀ ਆ।
ਇੱਧਰ ਰੱਖੇ ਨੇ ਬਾਜੀ ਵਾਲੇ ਕਬੂਤਰ, ਇਹ ਇੱਕ ਬਾਜੀ ਜਿੱਤ ਕੇ ਆਏ ਨੇ ਕੂਲਰ, ਕਦੇ ਛੱਤ ਵਾਲੇ ਪੱਖੇ ਜੀ। ਬਹੁਤ ਵਧੀਆ ਨੇ ਕਬੂਤਰ, ਮਹਿੰਗਾ ਜੋੜਾ ਇਹਨਾਂ ਦਾ।
ਜੀਜਾ ਥੱਲੇ ਕਢਾਈ।
ਖੇਡਦੇ ਫਿਰਦੇ ਦੋਹੇ ਭੈਣਾਂ ਭੈਣਾਂ।
ਆਉਰੇ ਰੱਖਤਾ ਕਿੱਥੇ ਅੱਧਰ ਕਿੱਥੇ ਕੀ ਬੋਲੀ ਗਿਆ ਮੇਰੇ ਕੋਲ। ਚੱਲ ਚੱਲ, ਆ ਤੇਰਾ ਘਰ ਹੁੰਦਾ ਬੜਾ ਛੋਟਾ, ਮੇਰਾ ਘਰ ਹੁੰਦਾ।
ਆਈ ਖੰਨੇ ਸਬਜ਼ੀ ਦੇਖਣ ਮੰਡੀ 'ਚ, ਬਹੁਤ ਵਧੀਆ ਸਬਜ਼ੀ ਆ ਤੇ ਠੀਕ ਰੇਟ 'ਚ ਆ। ਉੱਧਰ ਪਿਆਜ਼।
ਆਪਾਂ ਬਣਾਏ ਮੱਕੀ ਰੋਟੀ ਤੇ ਚੁੱਲ੍ਹਾ ਬਾਲ ਰਹੇ ਬੀ ਮਾਤਾ ਜੀ ਗੁੰਨ ਰਹੇ ਸੀ ਆਟਾ। ਆ ਬਣਾਏ ਸਰ੍ਹੋਂ ਦਾ ਸਾਗ, ਬਹੁਤ ਵਧੀਆ। ਥੋੜ੍ਹਾ ਜਿਹਾ ਹਲਕਾ ਗ੍ਰਾਈਂਡਰ ਜਿਹਾ ਲਾਇਆ ਸੀ। ਬਤਾਊਂ ਇੰਨੇ ਬਤਾਊਂ ਆਪਾਂ ਤੋੜ ਲਏ, ਤਾਂ ਬੂਟਾ ਸਾਰਾ ਬਤਾਊਂ ਵਾਲਾ ਭਰਿਆ ਪਿਆ, ਸਾਰੇ ਫਲ ਲੱਗੇ ਨੇ ਇਹਨੂੰ ਬਹੁਤ ਸੋਹਣੇ। ਬਤਾਊਂ ਬਤਾਊਂ ਲੱਗੇ ਹੋਏ ਨੇ ਸਾਰੇ। ਜਿਹੜੇ ਆਪਾਂ ਇਹ ਬਤਾਊਂ ਲੈ ਕੇ ਆਏ ਤੋੜ ਕੇ, ਕਿੰਨੇ ਸਾਫ ਸੁਥਰੇ ਅਤੇ ਬਿਨਾਂ ਸਪਰੇਅ ਤੋਂ ਨੇ, ਕੋਈ ਕੈਮੀਕਲ ਨਹੀਂ ਦੀ ਸਪਰੇਅ ਨਹੀਂ ਕਰੀ ਇਹਨਾਂ ਨੂੰ ਆਪਾਂ, ਅਤੇ ਬਹੁਤ ਵਧੀਆ ਬਤਾਊਂ ਨੇ, ਕਿਉਂਕਿ ਬਤਾਊਂ ਦੀ ਦੇਖਭਾਲ ਪੂਰੀ ਚਾਹੀਦੀ ਬੂਟੇ ਦੀ। ਮਾਤਾ ਤੋੜ ਰਹੀ ਤੀ ਮੇਥੇ ਅਤੇ ਸਾਡੀ ਕਾਟੋ ਮੰਮੀ ਨਾਲ ਖੇਡਦੀ ਫਿਰਦੀ ਆ,
ਪਾਲਕ।
ਨਾਲੇ ਪਾਲਕ।
ਪਰੇ ਹੋ ਜਾ ਤੂੰ।
ਆਪਣੀ ਕਾਟੋ ਖੇਡਦੇ ਨੇ, ਧੁੱਪ ਸੇਕਦੀ ਆ। ਅੱਜ ਮੌਸਮ ਬਹੁਤ ਸਾਫ਼ ਅਤੇ ਥੋੜ੍ਹੀ ਹੁਣ ਧੁੰਦ ਫੇਰ ਪੈਣ ਲੱਗ ਗਈ। ਅਤੇ ਦੇਖ ਲਓ ਵੀ ਮਤਲਬ ਹੁਣ ਚਿੜੀਆਂ ਘਟਾਰਾਂ ਜਿਹੀਆਂ ਵਿਚਾਰੀਆਂ ਹੁਣ ਦਾਣੇ ਦੂਣੇ ਚੁਗਦੀਆਂ ਨੇ ਸੁੰਡੀਆਂ। ਤਾਂ ਹੀ ਕਹਿੰਦੇ ਵੀ ਉਡੀਕਦੀਆਂ ਵੀ ਮੌਸਮ ਨਿੱਖਰੇ ਅਤੇ ਅਸੀਂ ਵੀ ਦਾਣਾ ਦੂਣਾ ਚੁਗੀਏ। ਕੋਈ ਸੁੰਡੀਆਂ ਚੁਗਦੀ ਆ ਚਿੜੀਆਂ, ਕੋਈ ਕੁਛ ਚੁਗਦੀ ਆ। ਆਪਾਂ ਅੱਜ ਮੂਲੀਆਂ ਦੇ ਬੀਜ ਲੈ ਕੇ ਅਤੇ ਮੂਲੀਆਂ ਵੱਟ ਥੋੜ੍ਹੀ ਹੈਗੀ ਆ ਗਿੱਲੀ, ਅਤੇ ਹੁਣ ਆਪਾਂ ਜੇ ਮੂਲੀਆਂ ਲਾਵਾਂਗੇ ਅਤੇ ਗਾਹਾਂ ਬਹੁਤ ਵਧੀਆ ਖਾਣ ਨੂੰ ਮਿਲਣਗੀਆਂ ਮੂਲੀਆਂ ਆਪਾਂ ਨੂੰ। ਉਹ ਸਿਰੇ ਤੱਕ ਲਾ ਦਾਂਗੇ ਮੂਲੀਆਂ। ਕਿਆਰੀਆਂ 'ਚ ਬੈਠਣ ਵਾਸਤੇ ਸੋਹ ਜਿਹੀ ਬਣਾਤੀ ਫੁੱਲਾਂ ਦੀ, ਵਿੱਚੇ ਚਿੱਟੇ, ਵਿੱਚੇ ਪੀਲੇ, ਵਿੱਚੇ ਗੁਲਾਬੀ, ਵਿੱਚੇ ਲਾਲ। ਉੱਪਰੇ ਲੱਗੀਆਂ ਸਬਜ਼ੀਆਂ ਭਾਜੀਆਂ। ਉੱਧਰ ਲੱਗਿਆ ਨਿੰਬੂ, ਨਿੰਬੂ ਬਹੁਤ ਪੱਕਣ ਲੱਗ ਗਏ।
ਆਪਾਂ ਹੀ ਲਾਏ ਹੋਏ ਨੇ ਮੋਟਰ ਤੇ ਫੁੱਲ ਬਹੁਤ ਸੋਹਣੇ ਰੰਗ ਬਿਰੰਗੇ, ਤੇ ਆਹ ਫੁੱਲ ਬਹੁਤ ਵਧੀਆ ਲੱਗਿਆ ਹੋਇਆ। ਆਹ ਬੂਟਾ ਜੀ, ਇੱਕ ਆਹ ਲੱਗਿਆ ਹੋਇਆ ਫੁੱਲ, ਜਿਵੇਂ ਗੋਭੀ ਦਾ ਫੁੱਲ ਹੁੰਦਾ ਉੱਕਣਾ, ਨਵੇਂ ਨਵੇਂ ਡਿਜ਼ਾਇਨ ਦੇ ਫੁੱਲ ਆ ਰਹੇ ਨੇ। ਜਿਹੜੀਆਂ ਤੁਸੀਂ ਮੂਲੀਆਂ ਲਾ ਕੇ ਗਏ ਤੀ, ਆ ਹੋ ਗਈਆਂ, ਤੁਹਾਡਾ ਰੱਬ ਨੇ ਮਿਹਨਤ ਦਾ ਫਲ ਦਿੱਤਾ। ਬਹੁਤ ਸੋਹਣੀਆਂ ਮੂਲੀਆਂ ਹੋਈਆਂ ਨੇ। ਬਾਕੀ ਆਪਾਂ ਤਿੰਨ ਚਾਰ ਵੱਟਾਂ ਤੇ ਤਾਂ ਲਾਇਆ ਇਹ ਮੂਲੀਆਂ ਦੇ ਵੀ। ਆਹਾ ਮੂਲੀਆਂ ਨੇ ਭੈਣੇ, ਕਿੰਨਾ ਸੋਹਣਾ ਪਿਆਰਾ ਫੁੱਲ ਆ, ਬਹੁਤ ਵਧੀਆ ਸੋਹਣਾ ਲੱਗਦਾ ਲੱਗਿਆ ਹੋਇਆ ਕਿਆਰੀ 'ਚ ਫੁੱਲ।